ਸਤਿ ਸ਼੍ਰੀ ਅਕਾਲ ਦੋਸਤੋ, ਮੈਂ Navdeep Singh Virk, Virk Ayrshire Farm Shergarh ਤੋਂ। ਦੋਸਤੋ, ਸਾਢੇ ਕੁ ਸੱਤ ਵਜੇ ਮਾਰਨਿੰਗ ਦਾ, ਸਵੇਰ ਦਾ ਟਾਈਮ ਹੈ ਜੀ, ਤੇ ਪਸ਼ੂ ਸਾਰੇ ਰਾਤ ਦੇ ਬਹੁਤ ਮੱਛਰ ਦੇ ਸਤਾਏ ਹੋਏ ਨੇ ਤੇ ਸਵੇਰੇ ਰੈਸਟ ਕਰਦੇ ਨੇ। ਛੇ ਕੁ ਵਜੇ ਮਿਲਕਿੰਗ ਕੀਤੀ ਹੈ, ਉਦੋਂ ਘੰਟਾ ਕੁ ਇਹ ਇੱਕ ਵਾਰੀ ਅੰਦਰ ਲੈ ਜਾਈਦਾ ਖੜ੍ਹੇ ਕਰਕੇ ਇਹਨਾਂ ਨੂੰ, ਤੇ ਫਿਰ ਇਹ ਉੱਤੋਂ ਉੱਤੋਂ ਫੀਡ ਆਪਣੀ ਖਾ ਕੇ, ਥੋੜ੍ਹਾ ਬਹੁਤਾ ਖਾ ਕੇ, ਤੇ ਫਿਰ ਇਹਨਾਂ ਨੂੰ ਐਂ ਹੁੰਦਾ ਕਿ ਰੈਸਟ ਕਰੀਏ, ਤੇ ਫਿਰ ਅਸੀਂ ਇਹਨਾਂ ਨੂੰ ਬਾਹਰ ਕੱਢ ਦਿੰਦੇ ਹਾਂ। ਅੱਜ ਮੌਸਮ ਵਧੀਆ ਸੀ, ਹਵਾ ਚੱਲ ਰਹੀ ਸੀ। ਜੇ ਧੁੱਪ ਲੱਗੀ ਹੋਵੇ ਤਾਂ ਸ਼ੈੱਡ ਦੇ ਅੰਦਰ ਹੀ ਰੈਸਟ ਕਰ ਲੈਂਦੀਆਂ ਨੇ। ਜਿੱਦਾਂ ਅੱਜ ਕੂਲ ਵੈਦਰ ਸੀ, ਥੋੜ੍ਹਾ ਜਿਹਾ ਬਾਰਿਸ਼ ਵਾਲਾ ਮੌਸਮ ਬਣਿਆ ਸੀ, ਤਾਂ ਅੱਜ ਇਹਨਾਂ ਨੂੰ ਬਾਹਰ ਅਸੀਂ ਬੈਠੀਆਂ ਇਹ ਰੈਸਟ ਕਰਦੀਆਂ ਨੇ। ਤੇ ਇੱਧਰ ਸੁੱਕੀ ਤੂੜੀ ਖੁਰਲੀ 'ਚ ਪਾਈ ਹੋਈ ਹੈ। ਰੈਸਟ ਟਾਈਮ ਕਦੀ ਵੀ ਪਸ਼ੂ ਨੂੰ ਡਿਸਟਰਬ ਨਾ ਕਰੋ, ਰੈਸਟ ਕਰ ਲੈਣ ਦਿਓ। ਜੇ ਉਹਦਾ ਖਾਣ ਪੀਣ ਦਾ ਫੀਡ ਜਾਂ ਪੱਠੇ ਰਹਿ ਵੀ ਗਏ, ਉਹ ਚੰਗੀ ਤਰ੍ਹਾਂ ਰੈਸਟ ਕਰਕੇ ਅਗਰ ਜਗਾਲੀ ਕਰ ਲੂਗਾ ਤਾਂ ਫਿਰ ਉੱਠ ਕੇ ਖਾ ਲੂਗਾ। ਤੇ ਦੋਸਤੋ, ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਜਿਹੜਾ ਵੱਡਾ ਤੁਸੀਂ ਸਾਡਾ ਸ਼ੈੱਡ ਦੇਖ ਰਹੇ ਹੋ, ਇਹਨੂੰ ਅਸੀਂ ਉਤਾਰ ਕੇ ਸਿੰਗਲ ਕੈਂਚੀ ਕਰਕੇ ਸਾਰਾ ਸਿਸਟਮ ਬੰਦ ਕਰਾਂਗੇ ਗਰਮੀ ਵਾਲਾ, ਮੱਛਰਦਾਨੀ ਵਾਲਾ, ਕਿਉਂਕਿ ਇਹ ਮਹਿਕਮਿਆਂ ਨੇ ਜਿਹੜੇ ਨਕਸ਼ੇ ਬਣਾਏ ਨੇ ਜਮਾਂ ਬੇਕਾਰ ਨੇ ਇਹ। ਇਹਨਾਂ ਇਹਨਾਂ ਸ਼ੈੱਡਾਂ ਦਾ ਕੋਈ ਫਾਇਦਾ ਨਹੀਂ, ਨਾ ਇਹਦੇ 'ਚ ਮੱਖੀ ਰੁਕੇ, ਨਾ ਇਹਦੇ 'ਚ ਮੱਛਰ ਰੁਕੇ, ਨਾ ਇਹਦੇ 'ਚ ਫਾਂਡਾ ਰੁਕੇ, ਨਾ ਇਹਦੇ 'ਚ ਗਰਮੀ ਰੁਕੇ ਅਤੇ ਨਾ ਇਹਦੇ 'ਚ ਠੰਡ ਰੁਕੇ। ਇਸੇ ਕਰਕੇ ਅਸੀਂ ਆਪਦੇ ਹਿਸਾਬ ਨਾਲ, ਕਿਉਂਕਿ ਸਾਡੇ ਕੋਲ ਦਸ ਬਾਰਾਂ ਸਾਲ ਦਾ ਐਕਸਪੀਰੀਅੰਸ ਹੈ, ਜਿਹੜੀਆਂ ਜਿਹੜੀਆਂ ਕਮੀਆਂ ਪੇਸ਼ੀਆਂ ਆਈਆਂ ਸੀ ਉਸੇ ਹਿਸਾਬ ਨਾਲ ਅੰਦਰ ਉੱਥੇ ਸ਼ੈੱਡ ਪਾਵਾਂਗੇ ਬਿਲਕੁਲ ਬੰਦ, ਜਿਹੜਾ ਗਰਮੀ ਦੇ ਵਿੱਚ ਡੰਗਰਾਂ ਨੂੰ ਮੱਖੀ ਮੱਛਰ ਪਰੇਸ਼ਾਨ ਨਾ ਕਰੇ। ਜਿੱਦਾਂ ਬਾਹਰ ਦੇ ਫੋਰਨ ਦੇ ਸ਼ੈੱਡ ਹੁੰਦੇ ਨੇ ਨਾ ਬੰਦ, ਅਸੀਂ ਉੱਦਾਂ ਦੇ ਸ਼ੈੱਡ ਪਾਵਾਂਗੇ। ਓਪਨ ਖੁੱਲ੍ਹੇ ਸ਼ੈੱਡ ਦਾ ਕੋਈ ਫਾਇਦਾ ਨਹੀਂ ਦੋਸਤੋ। ਸਿੰਗਲ ਸਿੰਗਲ ਕੈਂਚੀ ਚੁੰਡੀ ਟਾਈਪ ਬਰਾਂਡਾ ਟਾਈਪ ਸ਼ੈੱਡ ਜਿਹੜਾ ਬਹੁਤ ਵਧੀਆ, ਬਟ ਉਹ ਚੌੜਾ ਹੋਵੇ, ਵਿੱਚੋਂ ਪੋਰਸ਼ਨ ਇੱਦਾਂ ਦੋ ਪਾਸੇ ਵਾਲਾ ਹੋਣਾ ਚਾਹੀਦਾ, ਅਤੇ ਉੱਦਾਂ ਜਿਹੜਾ ਸਿੰਗਲ ਹੀ ਹੋਵੇ ਅਤੇ ਗੇਟ ਲੱਗੇ ਹੋਣ, ਬੰਦ ਕਰ ਦਿਓ, ਜਾਲੀਆਂ ਲੱਗੀਆਂ ਹੋਣ, ਨੋ ਟੈਨਸ਼ਨ, ਤਾਂ ਕਿ ਡੰਗਰ ਰੈਸਟ ਕਰ ਸਕਣ ਅਤੇ ਗਰਮੀ 'ਚ ਵੀ ਦੁੱਧ ਪੂਰਾ ਚੱਲਦਾ ਰਹੇ।